ਮੈਂ ਜਾਵਾਂ ਬਲਾ ਜਾਣਾ।
ਮੇਰਾ ਨਾਮ ਹਰਮਿੰਦਰ ਸਿੰਘ।
ਹਾਂਜੀ, ਅੱਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦੀ ਪੁਰਬ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਲਾਸਾਨੀ ਸ਼ਹੀਦੀ ਦੀ ਜਿਹਦਾ ਕੋਈ ਵੀ ਦੇਣ ਨਹੀਂ ਦਿੱਤਾ ਜਾ ਸਕਦਾ। ਸਿੱਖ ਧਰਮ ਕਦੀ ਵੀ ਕੋਈ ਵੀ ਧਰਮ ਉਹਨਾਂ ਦੇ ਦੇਣ ਨਹੀਂ ਦੇ ਸਕਦਾ। ਪਾਤਸ਼ਾਹ ਇੰਨੀ ਨਿਮਰਤਾ ਵਾਲੇ ਹੋਣ ਦੇ ਬਾਵਜੂਦ ਉਹਨਾਂ ਨੇ ਤੱਤੀਆਂ ਤਵੀਆਂ ਤੇ ਬੈਠ ਕੇ ਇਹ ਮਨੁੱਖਤਾ ਨੂੰ ਸੰਦੇਸ਼ ਦਿੱਤਾ ਕਿ ਗੁਰੂ ਦੇ ਭਾਣੇ ਵਿੱਚ ਰਹਿਣਾ ਚਾਹੀਦਾ, ਕਦੀ ਵੀ ਮਨ ਮਤ ਨੂੰ ਨਹੀਂ ਅਪਣਾਉਣਾ ਚਾਹੀਦਾ ਤੇ ਕਦੀ ਵੀ ਕੋਈ ਅਜਿਹਾ ਕੰਮ ਨਹੀਂ ਕਰਨਾ ਚਾਹੀਦਾ ਜਿਹਦੇ ਵਿੱਚ ਆਪਣੇ ਆਪ ਦੀ ਕੋਈ ਕਲਾ ਵਿਖਾਈ ਜਾਵੇ, ਕਿਉਂਕਿ ਇਹ ਸਾਹਿਬ ਦਾ ਆਦੇਸ਼ ਹੈ, ਸੰਦੇਸ਼ ਹੈ, ਨਿਮਰਤਾ ਸਹਿਤ ਗੁਰੂ ਦੇ ਭਾਣੇ ਮਿੱਠਾ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਤੇ ਮਿੱਠੇ ਪਾਣੀ ਚੱਲਦੀ ਛਬੀਲਾਂ ਲੱਗਦੀ, ਸੇਵਾ ਕੀਤੀ ਜਾਂਦੀ, ਸੇਵਾ ਦੀ ਭਾਵਨਾ।
ਹਾਂਜੀ, ਸੇਵਾ ਦੀ ਭਾਵਨਾ ਇਸ ਕਰਕੇ ਹੈ ਵੀ ਜਿਹੜੇ ਵੀ ਗੁਰੂ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਨੇ, ਉਹਨਾਂ ਨੂੰ ਇਸ ਤਪਦੇ ਮਹੀਨੇ ਦੇ ਵਿੱਚ ਜਦੋਂ ਦਰਸ਼ਨ ਕਰਨ ਵਾਸਤੇ ਆਉਂਦੇ ਨੇ ਤੇ ਆਪਣੇ ਉਸ ਹਿਰਦੇ ਨੂੰ ਠਾਰਨ ਵਾਸਤੇ ਸੰਗਤਾਂ ਦੀ ਸੇਵਾ ਕੀਤੀ ਜਾਂਦੀ ਹੈ। ਲੰਗਰ ਵੀ ਲੱਗਦੇ ਨੇ ਤੇ ਛਬੀਲਾਂ ਵੀ ਲੱਗਦੀਆਂ।
ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਗੁਰਪੁਰਬ, ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ
ਸਤਿਗੁਰੂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਜਿਨ੍ਹਾਂ ਬਾਰੇ Gurbani 'ਚ ਪ੍ਰਮਾਣ ਹੈ, ਗੁਰੂ ਅਰਜਨ ਪ੍ਰਤੱਖ ਹਰ, ਜੋ ਖੁਦ ਪਰਮਾਤਮਾ ਵਾਹਿਗੁਰੂ ਆਪ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਲੋਕਾਈ ਨੂੰ ਠੰਡ ਦੇਣ ਵਾਸਤੇ, ਤਪਦੇ ਹਿਰਦੇ ਨੂੰ ਠੰਡ ਪਾਉਣ ਵਾਸਤੇ ਸਤਿਗੁਰੂ ਪਾਤਸ਼ਾਹ ਨੇ ਤੱਤੀ ਤਵੀ 'ਤੇ ਬੈਠ ਕੇ ਕੇਸਾਂ ਵਿੱਚ ਰੇਤਾਂ ਪਵਾ ਕੇ ਜਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਅੱਜ ਸੰਗਤਾਂ ਦਰਸ਼ਨ ਕਰਨ ਆ ਰਹੀਆਂ ਨੇ ਸਤਿਗੁਰੂ ਪਾਤਸ਼ਾਹ ਦੇ ਦਰਬਾਰ ਵਿੱਚ। ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਸਿੱਖੀ ਸਰੂਪ ਵਿੱਚ ਰਹਿੰਦੇ ਹੋਏ, ਜੇ ਅਸੀਂ Sikh ਹਾਂ, ਸਿੱਖਾਂ ਘਰ ਅਸੀਂ ਜਨਮ ਲਿਆ ਹੈ, ਸਾਡਾ ਗੁਰਪੁਰਬ ਮਨਾਏ ਤਾਂ ਹੀ ਵਧੀਆ ਹਨ, ਸਫਲ ਹਨ, ਜੇ ਅਸੀਂ ਸਿੱਖੀ ਵਿੱਚ ਰਹਿ ਕੇ ਸਿੱਖੀ ਕਮਾਈਏ। ਤੇ ਸਤਿਗੁਰੂ ਪਾਤਸ਼ਾਹ ਦਾ ਜੋ ਸਾਨੂੰ ਜੀਵਨ ਦਿੱਤਾ ਹੈ, ਸਤਿਗੁਰੂ ਪਾਤਸ਼ਾਹ ਦਾ ਬਚਨ ਹੈ, ਤੇਰਾ ਕੀਆ ਮੀਠਾ ਲਾਗੇ। ਤੇ ਜੇ ਉਹਦਾ ਕੀਤਾ ਹੋਇਆ ਸਾਨੂੰ ਮਿੱਠਾ ਤਾਂ ਹੀ ਲੱਗਦਾ ਜੇ ਉਹਦੀ ਆਪਾਂ ਦਿੱਤੀ ਹੋਈ ਸਿੱਖੀ ਨੂੰ ਸਾਬਤ ਸੂਰਤ ਰੱਖਾਂਗੇ। ਜੇ ਆਪਾਂ ਉਸ ਨੂੰ ਵਿਗਾੜ ਦੇਵਾਂਗੇ ਤਾਂ ਇਹ ਨਹੀਂ ਆਪਾਂ ਕਹਿ ਸਕਦੇ ਕਿ ਤੇਰਾ ਕੀਆ ਮੀਠਾ ਲਾਗੇ, ਸਾਡਾ ਮਨਾਇਆ ਹੋਇਆ ਗੁਰਪੁਰਬ ਸਫਲ ਨਹੀਂ ਹਨ। ਸਫਲ ਤਾਂ ਹੀ ਹਨ ਜੇ ਅਸੀਂ ਬਾਣੀ ਬਾਣੇ ਨਾਲ ਜੁੜੀਏ, ਗੁਰਸਿੱਖੀ ਨਾਲ ਪਿਆਰ ਕਰੀਏ, ਸਰਬੱਤ ਦਾ ਭਲਾ ਲੋਚੀਏ, ਤਾਂ ਹੀ ਸਾਡੇ ਮਨਾਏ ਹੋਏ ਗੁਰਪੁਰਬ ਸਫਲ ਹਨ।
ਤੱਤੀ ਤਵੀ ਤੇ ਬੈਠ ਕੇ ਸਿਦਕੋਂ ਨਹੀਂ ਡੋਲੇ, ਪਰ ਅੱਜ ਕੱਲ੍ਹ ਜੇ ਦੇਖਿਆ ਜਾਵੇ ਤਾਂ ਛੇਤੀ ਹੀ ਬੰਦਾ ਡੋਲਦਾ।
ਜੋ Sikh ਹੈ, ਜੋ ਸਤਿਗੁਰੂ ਪਾਤਸ਼ਾਹ ਦਾ Sikh ਹੈ, ਬਾਣੀ ਬਾਣੇ ਨਾਲ ਜੁੜਿਆ ਹੈ, ਨਿਤਨੇਮੀ ਹੈ, ਉਹ ਤਾਂ ਨਹੀਂ ਡੋਲਦਾ। ਤੇ ਜੋ ਕੱਚੇ ਪੱਕੇ ਹਨ, ਜੋ ਸਿਰਫ ਸਾਰੇ ਪਾਸੇ ਤੁਰੇ ਫਿਰਦੇ, ਉਹ ਤਾਂ ਡੋਲਦੇ ਜਾਂਦੇ।
ਲੋੜ ਹੈ ਜੀ Sikh ਇਤਿਹਾਸ ਨਾਲ ਜੋੜਨ ਦੀ ਬੱਚੇ ਨੂੰ।
ਹਾਂ, ਬਿਲਕੁਲ ਜੀ, Sikh ਇਤਿਹਾਸ ਨਾਲ ਜੁੜਨ ਦੀ ਸਾਡੀਆਂ ਸਮੁੱਚੀਆਂ ਜਥੇਬੰਦੀਆਂ ਨੂੰ ਚਾਹੀਦਾ ਹੈ ਕਿ Sikh ਪਰਿਵਾਰਾਂ ਦੇ ਬੱਚਿਆਂ ਨੂੰ ਨਾਲ ਲੈ ਕੇ, ਨਾਲ ਜੋੜ ਕੇ, ਪਿਆਰ ਨਾਲ ਸਿੱਖੀ ਦਾ ਰਸਤਾ ਵਿਖਾਉਣ। ਸਿਰਫ ਸਟੇਜਾਂ 'ਤੇ ਰਹਿ ਕੇ ਨਹੀਂ, ਘਰ ਘਰ ਜਾ ਕੇ, ਘਰ ਤੱਕ ਪਹੁੰਚ ਕਰਕੇ ਜਾਂ ਆਪਣੇ ਆਂਢ ਗੁਆਂਢ ਵਿੱਚ ਵੀ ਜਿੱਥੇ ਅਸੀਂ ਵੇਖਦੇ ਹਾਂ ਕਿ ਸਿੱਖੀ ਤੋਂ ਪਰਾਂ ਜਾ ਰਹੇ ਬੱਚੇ ਨਸ਼ੇ ਕਰ ਰਹੇ ਆ, ਉਹਨਾਂ ਨੂੰ ਆਪਣੇ ਘਰ ਵਾਪਸੀ ਲਿਆਈਏ, ਤਾਂ ਹੀ ਉਹਨਾਂ ਨੂੰ ਰਸਤਾ ਵਿਖਾ ਸਕਾਂਗੇ। ਬਾਕੀ ਸਟੇਜਾਂ 'ਤੇ ਬਹਿ ਕੇ ਵੱਡੇ ਵੱਡੇ ਪ੍ਰਚਾਰ ਕਰੀ ਜਾਣੇ, ਵੱਡੀਆਂ ਵੱਡੀਆਂ ਗੱਲਾਂ ਕਰੀ ਜਾਣੀਆਂ, ਉਹ ਤੇ ਜਿਹੜਾ ਸੁਣੇਗਾ ਉਹਨੂੰ ਅਸਰ ਹੋਏਗਾ ਨਾ। ਹਾਂ, ਤੁਸੀਂ ਮੈਨੂੰ ਕੋਲ ਬੁਲਾ ਰਹੇ ਹੋ, ਜਿਹੜਾ ਮੇਰੀ ਗੱਲ ਸੁਣੇਗਾ ਉਹ ਸੁਣੇਗਾ। ਲੇਕਿਨ ਜਦੋਂ ਆਪਾਂ ਘਰ ਕਿਸੇ ਕੋਲ ਜਾਵਾਂਗੇ ਨਾ, ਜਦੋਂ ਕਿਤੇ ਕਿਤੇ ਘਰ ਵਿੱਚ ਜਾ ਕੇ ਕਿਸੇ ਨੂੰ ਪਿਆਰ ਨਾਲ ਕਵਾਂਗੇ, ਜਦੋਂ ਵੋਟਾਂ ਆਉਂਦੀਆਂ ਲੀਡਰ ਘਰ ਘਰ ਜਾਂਦੇ ਆ, ਲੇਕਿਨ ਸਿੱਖੀ ਵਾਸਤੇ ਕੋਈ ਕਿਸੇ ਦੇ ਘਰ ਨਹੀਂ ਜਾਂਦਾ, ਕਿਸੇ ਗਰੀਬ ਦੀ ਬਾਂਹ ਨਹੀਂ ਫੜਦੇ, ਅਮੀਰਾਂ ਦੇ ਘਰ ਜਾਂਦੇ ਆ। ਗੁਰੂ ਨਾਨਕ ਸੱਚੇ ਪਾਤਸ਼ਾਹ ਭਾਈ ਲਾਲੋ ਵੱਲ ਗਏ, ਗਰੀਬ ਦੇ ਘਰ ਗਏ, ਗਰੀਬਾਂ ਦੇ ਸਤਿਗੁਰੂ ਪਾਤਸ਼ਾਹ ਬਾਂਹ ਫੜੀ, ਲੇਕਿਨ ਅੱਜ ਗਰੀਬ ਦੀ ਬਾਂਹ ਕੋਈ ਨਹੀਂ ਫੜਦਾ।
ਬਹੁਤ ਧੰਨਵਾਦ।
ਸੁਖਦੇਵ ਸਿੰਘ ਕਾਨੂੰਗੋ ਜੀ।
ਕੀ ਕਹਿਣਾ ਚਾਹੋਗੇ, ਅੱਜ ਗੁਰਪੁਰਬ ਤੇ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ?
ਅੱਜ ਸਮੂਹ ਸੰਗਤਾਂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋ ਰਹੀਆਂ ਹਨ। ਦਾਸ ਵੀ ਗੁਰੂ ਘਰ ਪਹੁੰਚ ਕੇ ਨਤਮਸਤਕ ਹੋਣ ਲਈ ਆਇਆ ਹਾਂ। ਅੱਜ ਦਾ ਇਹ ਦਿਹਾੜਾ ਸਿੱਖ ਕੌਮ ਲਈ ਬਹੁਤ ਮਹਾਨ ਹੈ, ਕਿਉਂਕਿ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਿੱਖ ਧਰਮ ਨੂੰ ਬਚਾਉਣ ਦੇ ਲਈ ਆਪਣੀ ਸ਼ਹਾਦਤ ਦਿੱਤੀ ਔਰ ਅਸੀਂ ਇਸ ਪਵਿੱਤਰ ਦਿਹਾੜੇ ਤੇ ਉਹਨਾਂ ਨੂੰ ਕੋਟਨ ਕੋਟਨ ਨਮਨ ਕਰਦੇ ਹਾਂ।